ਵੀਡੀਓ ਵੇਖਣ ਵਾਲੀਆਂ ਸਾਰੀਆਂ ਭੈਣਾਂ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਲੜਕੀਆਂ ਨੂੰ, ਪਹਿਲਾਂ ਤਾਂ ਆਪਾਂ ਖੁਦ ਟਰਾਈ ਕਰੀ ਸੀਗੀ ਲੋਣ ਟੈਚ ਕਰਨ ਦੀ ਰਿਵਲ ਸਿਵਲ ਟੇਪ ਦੇ ਨਾਲ। ਇਹ ਜਿਹੜੀ ਟੇਪ ਆਪਾਂ, ਇਹ ਨਵੀਆਂ ਲੜਕੀਆਂ ਆਈਆਂ ਹੋਈਆਂ ਆਪਣੇ ਕੋਲ ਜਿਹੜੀਆਂ, ਉਹਨਾਂ ਨੂੰ ਆਪਾਂ ਦੱਸਾਂਗੇ ਵੀ ਆਪਾਂ ਕਿਸ ਤਰ੍ਹਾਂ ਇਹਨੂੰ ਅਟੈਚ ਕਰਨੀ ਹੈ, ਕਿਸ ਤਰ੍ਹਾਂ ਸਿਲਾਈ ਕਰਨੀ ਹੈ, ਬਿਲਕੁਲ ਐਨ ਸਾਫ਼ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਕੱਪੜਾ ਥੱਲੇ ਨੀਚੇ ਲਾਉਣ ਵਿਛਾ ਲਈਏ, ਨਾਪ ਦੇ ਹਿਸਾਬ ਨਾਲ ਕਮੀਜ਼ ਦੀ ਵੀ ਲੰਬਾਈ ਚੌੜਾਈ ਉਤਾਰ ਲਈਏ। ਉਤਾਰਨ ਤੋਂ ਵਿਛਾ ਕੇ ਇਸ ਤਰ੍ਹਾਂ ਆਪਾਂ ਪਹਿਲਾਂ ਨੀਚੇ ਲਾਉਣ ਨੂੰ ਪ੍ਰੈਸ ਮਾਰ ਲਈ ਸੀਗੀ। ਲਾਉਣ ਤੋਂ ਬਾਅਦ ਹੁਣ ਆਪਾਂ ਕਮੀਜ਼ ਤੇ ਵੀ ਮਾਰ ਲੈਣ ਲੱਗੇ ਹਾਂ ਵੀ ਕੋਈ ਵੀ ਵਲ ਵਗੈਰਾ ਨਾ ਰਵੇ। ਐਨ ਚੰਗੀ ਤਰ੍ਹਾਂ ਪ੍ਰੈਸ ਮਾਰ ਲੈਣੀ ਦੋਨਾਂ ਪਾਸੇ ਨੂੰ। ਪ੍ਰੈਸ ਫੇਰਨ ਤੋਂ ਬਾਅਦ ਇਹ ਆਪਣੀ ਟੇਪ ਆ ਜਿਹੜੀ, ਇਹ ਲਗਾਓ ਤੁਸੀਂ ਲੜਕੀਓ। ਇੱਕ ਜਣੀ ਕੱਟ ਕੇ ਦੇ ਜਾਓ, ਇੱਕ ਜਣੀ ਲਗਾਓ ਅੱਗੇ ਅੱਗੇ। ਜਗ੍ਹਾ ਛੱਡ ਛੱਡ ਕੇ ਇੱਕ ਹੁਣ ਇੱਥੇ ਲਗਾ ਲਓ। ਥੋੜ੍ਹੀ ਜਿਹੀ ਅੰਦਰ ਰੱਖਣੀ ਚਾਹੀਦੀ ਵੀ ਇਹ ਨੰਗੀ ਨਾ ਰਵੇ, ਜੇ ਪ੍ਰੈਸ ਨਾਲ ਲੱਗ ਗਈ ਫਿਰ ਇਹ ਪ੍ਰੈਸ ਨਾਲ ਚਿਪਕ ਸਕਦੀ ਹੈ। ਹੁਣ ਆਪਾਂ ਉੱਪਰ ਲਗਾਓ, ਇਸ ਸਿਰੇ ਤੋਂ ਸ਼ੁਰੂ ਕਰ ਲਓ। ਇਸ ਤਰੀਕੇ ਆਪਾਂ ਹੁਣ ਪ੍ਰੈਸ ਫੇਰਾਂਗੇ। ਇਹ ਲਗਾਉਣ ਲੱਗੇ ਧਿਆਨ ਰੱਖਣਾ ਟੇਪ ਵੀ ਇੱਧਰ ਖਾਲੀ ਜਗ੍ਹਾ ਤੇ ਨਾ ਹੋਵੇ, ਵੀ ਕੰਡੇ ਤੇ ਜਿਵੇਂ ਕਈ ਵਾਰੀ ਇਸ ਤਰ੍ਹਾਂ ਧਰ ਦਿੰਦੇ ਨੇ, ਇਹ ਨਹੀਂ ਧਰਨੀ ਹੈਗੀ, ਇੱਦਾਂ ਨਹੀਂ ਧਰਨੀ। ਥੋੜ੍ਹੀ ਜਿਹੀ ਅੱਧਾ ਇੰਚ ਦੀ ਸਪੇਸ ਛੱਡ ਕੇ ਫੇਰ ਧਰਨੀ ਹੈ ਟੇਪ। ਟੇਪ ਵਿੱਚ ਕੋਈ ਵਲ ਨਾ ਹੋਵੇ, ਇੱਦਾਂ ਸਿੱਧੀ ਹੋਵੇ। ਇਸ ਤਰੀਕੇ ਹੁਣ ਆਪਾਂ ਪ੍ਰੈਸ ਫੇਰ ਲਈਏ। ਸਭ ਤੋਂ ਪਹਿਲਾਂ ਉੱਪਰਲੇ ਪਾਸੇ ਆਪਾਂ ਅਟੈਚ ਕਰਨੀ, ਚੁੱਕ ਕੇ ਨਹੀਂ ਫੇਰਨੀ ਆਪਾਂ। ਨੀਚੇ ਨੂੰ ਥੋੜ੍ਹਾ ਦੱਬ ਕੇ ਦੁਬਾਰਾ ਫਿਰ ਜੇ ਰਹਿ ਵੀ ਜਾਵੇ ਤੇ ਇਸ ਤਰ੍ਹਾਂ ਉੱਪਰ ਤੋਂ ਹੀ ਨੀਚੇ ਲੈ ਕੇ ਆਉਣੀ ਹੈ ਪ੍ਰੈਸ। ਇਸ ਤਰ੍ਹਾਂ ਹੁਣ ਆਪਾਂ ਇਧਰੋਂ ਆਪਾਂ ਇਸ ਤਰ੍ਹਾਂ ਚੈੱਕ ਕਰ ਸਕਦੇ ਹਾਂ ਕਿ ਆਪਣੀ ਹਜੇ ਥੋੜੀ ਜਿਹੀ ਘੱਟ ਗਰਮ ਸੀਗੀ ਪ੍ਰੈਸ। ਪ੍ਰੈਸ ਚੰਗੀ ਤਰ੍ਹਾਂ ਪੂਰੀ ਫੁੱਲ ਗਰਮ ਹੋਣੀ ਚਾਹੀਦੀ ਹੈ। ਇਸ ਤਰੀਕੇ ਆਪਾਂ ਵਿੱਚ ਨਹੀਂ ਲਾਣੀ ਹੈਗੀ ਕੋਈ ਵੀ ਟੇਪ, ਬਸ ਸਾਈਡਾਂ ਤੇ ਹੀ ਲਾਣੀ। ਇਹ ਹੈਗਾ ਆਪਣਾ ਅਗਲਾ ਫਰੰਟ ਪੱਲਾ। ਇਸੇ ਤਰੀਕੇ ਹੀ ਆਪਾਂ ਬੈਕ ਪੱਲੇ ਤੇ ਲਾਉਣ ਨਾਲ ਅਟੈਚ ਕਰਾਂਗੇ। ਇਸ ਤਰੀਕੇ ਹੁਣ ਆਪਾਂ ਤੁਹਾਨੂੰ ਦੱਸਾਂਗੇ, ਲਾਉਣ ਆਪਾਂ ਟੇਪ ਨਾਲ ਅਟੈਚ ਕਰਕੇ ਸੈਂਟਰ ਵਿੱਚ ਭਾਨ ਪਾ ਲਈਏ, ਡਬਲ ਫੋਲਡ ਕਰ ਲਿਆ। ਦੇਖੋ, ਇਸ ਤਰੀਕੇ ਨੀਚੇ ਹੈਗਾ ਆਪਣਾ ਬੈਕ ਪੱਲਾ, ਉੱਪਰ ਹੈਗਾ ਫਰੰਟ ਪੱਲਾ। ਇਹਨੂੰ ਰੱਖ ਕੇ ਫਿਰ ਆਪਾਂ ਤੀਰਾ ਇਹਨਾਂ ਦਾ ਤਿਆਰ ਕਰਨਾ ਵੇ 12 ਇੰਚ, ਤੇ ਆਪਾਂ ਲਵਾਂਗੇ ਇੱਥੋਂ 6.5, 13 ਦੀ ਕਟਾਈ ਕਰਾਂਗੇ। 13 ਦਾ ਹਾਫ ਆ ਗਿਆ 6.5। ਇੱਧਰ ਲਵਾਂਗੇ ਆਪਾਂ 7 ਇੰਚ। ਇੱਥੋਂ ਵੀ ਆਪਾਂ ਨਾਪ ਕੇ ਬਰੋਬਰ 6.5 ਤੇ ਲੈ ਲਿਆ। ਛਾਤੀ ਹੈਗੀ ਆਪਣੀ 17।
ਹਾਂਜੀ।
ਇਸ ਤਰੀਕੇ ਆਪਾਂ ਸਿੱਧੀ ਇਹਦਾ ਨਿਸ਼ਾਨੀ ਲਾ ਲੈਣੀ ਹੈ। ਇਹਦੇ 7 ਦਾ ਹਾਫ ਆ ਗਿਆ ਆਪਣਾ 3.5। ਇਹ ਹੈਗੀ ਆਪਣੀ 17। ਪਲੇਟ ਪਲੂਈਆਂ ਪਾਣੇ ਨੇ, ਜੇ ਪਾਣੇ ਹੋਣ ਫਿਰ ਆਪਾਂ ਨੂੰ 1 ਇੰਚ ਵੱਧ ਰੱਖਣੇ ਹੁੰਦਾ, ਜੇ ਨਹੀਂ ਪਾਣੇ ਤੇ ਫਿਰ ਜਿੰਨੀ ਛਾਤੀ ਏ ਉਨਾ ਹੀ ਰੱਖਣਾ ਹੁੰਦਾ। ਤੁਸੀਂ ਪਵਾਉਣੇ ਨੇ ਪਲੇਟ ਪਲੂਈਆਂ?
ਇੱਕ ਸਿੱਧੀ ਜਿਹੀ ਪਾ ਲਓ ਜੀ, ਜਿਹੜੀ ਸਿੱਧੀ ਨਾ ਇੱਕ।
ਠੀਕ ਹੈ, ਲੌਂਗ ਵਾਲੀਆਂ ਪਾਣੀਆਂ ਨੇ, ਛੋਟ ਨਹੀਂ ਪਾਣੀਆਂ ਹੈਗੀਆਂ। ਇਸ ਤਰੀਕੇ ਹੁਣ ਆਪਾਂ ਇਹਦੇ ਨਾਲ ਸਕੇਲ ਨਾਲ ਸ਼ੇਪ ਦੇਵਾਂਗੇ।
ਦੇਖੋ, ਆਪਾਂ ਇਸ ਤਰੀਕੇ ਸ਼ੇਪ ਦੇਣੀ ਆਪਾਂ। ਇੱਥੋਂ ਵੀ ਨਾਲ ਪ੍ਰੋਪਰ ਸੇਮ ਅਟੈਚ ਹੋ ਜਾਵੇ, ਇਧਰੋਂ ਅਟੈਚ ਹੋ ਜਾਵੇ। ਇਸ ਤਰੀਕੇ ਦੀ ਸਕੇਲ ਦੀ ਸ਼ੇਪ ਦੇਤੀ, ਇੱਥੋਂ ਸ਼ੁਰੂ ਕਰਕੇ ਆ ਸੈਂਟਰ ਨਾਲ। ਹੁਣ ਇਹਦੇ ਵਿੱਚ ਆਪਾਂ ਇਹ ਵਾਲੀ ਸ਼ੇਪ ਦੇ ਦੇਣੀ ਹੈ। ਇਧਰੋਂ ਸਿੱਧਾ ਰੱਖ ਕੇ ਇਧਰੋਂ ਵੀ ਦਿੱਤੀ ਜਾਂਦੀ ਹੈ ਇਸ ਤਰੀਕੇ ਵੀ। ਇਹ ਅੱਗੇ ਵਾਲੀ ਹੋ ਗਈ, ਇਹ ਪਿੱਛੇ ਵਾਲੀ ਹੋ ਗਈ। ਇੱਥੋਂ ਅੱਧਾ ਇੰਚ ਦੀ ਆਪਾਂ ਸ਼ੇਪ ਦਿੰਨੇ ਆ। ਨਾਲੇ ਆਪਣਾ ਕੱਪੜਾ ਵੱਧ ਘੱਟ ਜਿਹੜਾ ਹੁੰਦਾ, ਇੱਥੋਂ ਕਟਾਈ ਹੋ ਜਾਂਦੀ ਹੈ, ਨਾਲੇ ਥੋੜਾ ਇੱਥੋਂ ਮੋਢਾ ਡਾਊਨ ਹੋ ਜਾਂਦਾ ਇਸ ਤਰੀਕੇ ਨਾਲ। ਹੁਣ ਆਪਾਂ ਸਾਈਡ ਸੀਨ ਹੈਗੀ ਇਹਨਾਂ ਦੀ 15 ਇੰਚ, 14.5 ਤਿਆਰ, 14 ਇੰਚ ਤਿਆਰ ਹੈ ਤੁਹਾਡੀ, ਤੇ ਆਪਾਂ 14.5 ਲਾਵਾਂਗੇ। ਕਮਰ ਲਾਵਾਂਗੇ ਆਪਾਂ ਇੱਥੋਂ 7 ਤੇ। ਇਹ ਆਪਣੀ ਹੈਗੀ ਸਾਈਡ ਸੀਨ ਦੀ ਨਿਸ਼ਾਨੀ। ਕਮਰ ਇਹਨਾਂ ਦੀ ਹੈਗੀ ਹੈ 14 ਇੰਚ ਤਿਆਰ, 15 ਲਾਣੀ ਹੈ ਆਪਾਂ। 15 ਦਾ ਹਾਫ ਆ ਗਿਆ 7.5। ਹਿੱਪ ਕਿੰਨੀ ਤੁਹਾਡੀ? 18 ਇੰਚ। ਇਸ ਤਰੀਕੇ ਆਪਾਂ ਸ਼ੇਪ ਦੇਵਾਂਗੇ ਇਹਦੀ। ਪਹਿਲਾਂ ਇੱਥੋਂ ਬਰੈਸਟ ਤੋਂ ਲੈ ਕੇ ਕਮਰ ਤੱਕ ਲਾਵਾਂਗੇ। ਇੱਥੋਂ ਆਪਾਂ 2 ਇੰਚ ਤਕਰੀਬਨ ਸਿੱਧੀ, ਸਿੱਧੀ ਤੋਂ ਫੇਰ ਇਹਦੇ ਨਾਲ। ਇਹ ਹੈਗੀ ਆਪਣੀ ਫਿਟਿੰਗ ਲਗਾਉਣ ਦੀ ਨਿਸ਼ਾਨੀ। ਆਪਾਂ ਥੋੜੀ ਇੱਥੋਂ ਵੀ ਇਸ ਤਰੀਕੇ ਅੰਦਰ ਨੂੰ ਲੈ ਕੇ ਜਾ ਸਕਦੇ ਹਾਂ। ਇਹ ਹੈਗੀ ਆਪਣੀ ਫਿਟਿੰਗ ਦੀ ਨਿਸ਼ਾਨੀ। ਇੱਥੋਂ ਆਪਾਂ ਰਾਫ ਕੱਪੜੇ ਦੀ ਲਾਵਾਂਗੇ।
ਇਹ ਆਪਣੇ ਰਾਫ ਕੱਪੜੇ ਕਟਾਈ ਦੀ ਨਿਸ਼ਾਨੀ ਹੋ ਗਈ। ਹੁਣ ਆਪਾਂ ਤੁਹਾਨੂੰ ਦੱਸਾਂਗੇ ਪਲੇਟ ਦੀ ਨਿਸ਼ਾਨੀ ਲਾਣੀ। ਪਲੇਟ ਇਹਨਾਂ ਦੇ ਲੈਂਥ ਵਾਲੇ, ਲੰਬਾਈ ਵਾਲੇ ਪਾਣੇ ਨੇ, ਛੋਟ ਜਿਹੜੇ ਨੇ ਉਹ ਨਹੀਂ ਪਾਣੇ ਹੈਗੇ। ਇਹਨਾਂ ਦੇ ਆਪਾਂ 10.5 ਤੇ ਤਿਆਰ ਕਰਾਂਗੇ, 11 ਤੇ ਲਾ ਲਾਂਗੇ। ਇਧਰੋਂ ਲਵਾਂਗੇ 3.5, 3.5 ਵੀ ਲੈ ਸਕਦੇ ਹਾਂ, 3.25 ਵੀ ਲੈ ਸਕਦੇ ਹਾਂ, ਆਪਣੀ ਮਰਜ਼ੀ। ਪਲੇਟ ਦੀ ਲੰਬਾਈ ਇਹਨਾਂ ਦੀ ਤਕਰੀਬਨ 7, 7.5 ਲਵਾਂਗੇ। ਇੱਥੋਂ ਵੀ ਚੈੱਕ ਕਰਨਾ ਆਪਾਂ ਵੀ ਪ੍ਰੋਪਰ ਆਪਣਾ ਹੋਵੇ। ਇਸ ਤਰੀਕੇ ਸਿੱਧੀ ਸ਼ੇਪ ਦੇ ਦਾਂਗੇ। ਇੱਥੋਂ ਆਪਾਂ ਹੁਣ ਕਟਾਈ ਕਰਕੇ ਸੂਈ ਨਾਲ ਇਧਰੋਂ ਬਾਅਦ ਚ ਕੱਢਾਂਗੇ, ਜੇ ਪਹਿਲਾਂ ਕੱਢਾਂਗੇ ਤੇ ਕੱਪੜਾ ਖਿਸਕ ਨਾ ਜਾਵੇ। ਇਸ ਤਰ੍ਹਾਂ ਹੁਣ ਇਹਦੀ ਆਪਾਂ ਕਟਾਈ ਕਰਨੀ ਹੈ। ਇੱਥੋਂ ਤੋਂ ਉੱਪਰੋਂ ਤੋਂ ਕੱਟਦੇ ਆ ਲਓ ਸਾਰੇ ਵਾਧਾ ਘਾਟਾ ਇੱਕ ਬਰੋਬਰ ਰੱਖ ਕੇ ਇੱਥੋਂ ਤੋਂ ਲੈ ਕੇ ਨਾਲ ਕੱਪੜਾ ਫੜੋ, ਹੱਥ ਸਵਾਰਾ ਕਰੋ ਵੀ। ਸਾਰੀਆਂ ਤਹਿਵਾਂ ਕੱਟੀਆਂ ਜਾਣੀਆਂ ਚਾਹੀਦੀਆਂ ਨੇ, ਕੋਈ ਰਵੇ ਨਾ। ਕਿਉਂਕਿ ਇਹ ਨਿਊ ਲੜਕੀ ਲੱਗੀ ਹੋਈ ਹਜੇ, ਉਹਨੂੰ ਨੌਲੇਜ ਘੱਟ ਆ, ਤੁਸੀਂ ਧਿਆਨ ਦਿਓ ਇਹਦੇ ਵੱਲ। ਕੱਪੜਾ ਖਿਸਕਣਾ ਨਹੀਂ ਚਾਹੀਦਾ। ਇੱਥੋਂ ਹੁਣ ਆਪਾਂ ਕੱਟ ਕੇ ਪਹਿਲੀ ਕੱਟ ਪਾਉਣੀ ਹੈ। ਇੱਥੋਂ ਇੱਧਰ ਨੂੰ ਜਾਣਾ ਆਪਾਂ, ਇੱਧਰ ਨੂੰ ਆਹ ਵਾਲੀ ਪਹਿਲਾਂ ਵਾਲੀ ਕੱਟ ਇਸ ਤਰੀਕੇ ਨਾਲ। ਫਸਟ ਦਿਨ ਇਹਦਾ, ਇਸ ਕਰਕੇ ਇਹਨੂੰ ਕਟਾਈ ਦਾ ਹਜੇ ਪ੍ਰੋਪਰ ਨਹੀਂ ਪਤਾ ਹੈਗਾ।
ਇਸ ਤਰੀਕੇ ਹੁਣ ਆਪਾਂ ਅੱਗੇ ਵਾਲੀ ਕਾਟ ਪਾਵਾਂਗੇ। ਅੱਗੇ ਵਾਲੀ ਕਾਟ ਪਾਉਣ ਲੱਗੇ ਧਿਆਨ ਰੱਖਣਾ ਕਿ ਆਪਾਂ ਅੱਗੇ ਵਾਲਾ ਪੱਲਾ ਹੀ ਚੱਕਣਾ ਹੈ, ਪਿੱਛੇ ਵਾਲੇ ਨੀਚੇ ਛੱਡ ਦੇਣਾ। ਇੱਥੋਂ ਇੰਨੇ ਸਿੱਧੀ, ਜਿਸ ਤਰ੍ਹਾਂ ਆਪਣੀ ਸ਼ੇਪ ਦੀ ਸਕੇਲ ਦੀ ਸ਼ੇਪ ਸੀ, ਉਸੇ ਤਰੀਕੇ ਹੀ ਆਪਾਂ ਕਟਾਈ ਕਰ ਦੇਣੀ ਹੈ। ਹੁਣ ਆਪਾਂ ਆਹ ਨਿਸ਼ਾਨੀ ਲਈ ਇਹਨੂੰ ਇਸ ਤਰ੍ਹਾਂ ਸੂਈ ਨਾਲ ਚਾਰੇ ਪੱਲਿਆਂ ਤੇ ਕੱਢ ਲੈਣੀ ਪਹਿਲਾਂ ਆਪਾਂ। ਸੂਈ ਆ ਗਈ ਇਹਦੀ ਸੂਈ ਦੀ ਸ਼ੇਪ ਇਸ ਤਰੀਕੇ ਹੀ। ਇਸ ਤਰ੍ਹਾਂ ਹੀ ਆਪਾਂ ਪਿੱਛੇ ਵਾਲੇ, ਨੀਚੇ ਵਾਲੀ ਇਹ ਹੈ ਆਪਣੀ ਪਲੇਟਾਂ ਦੀ ਨਿਸ਼ਾਨੀ। ਇਹ ਕਮਰ ਦੀ ਵੀ ਆਪਾਂ ਇਸ ਤਰੀਕੇ ਕੱਢ ਸਕਦੇ ਹਾਂ। ਇਸ ਤਰ੍ਹਾਂ ਆਪਾਂ ਜਿਵੇਂ 2 ਇੰਚ ਦੀ ਸਿੱਧੀ ਲਾਈ, ਉਹ ਆਪਾਂ ਸਿੱਧੀ ਕਰ ਦੇਣੀ ਹੈ। ਇੱਥੋਂ ਤੇ ਆਪਣੇ ਹੈਗੀ ਸ਼ੇਪ ਇਸ ਤਰੀਕੇ ਹਿੱਪ ਦੀ। ਹਿੱਪ ਆਪਣੀ ਇੱਥੇ ਹੈਗੀ 18 ਇੰਚ ਦੀ, ਇਸ ਤਰੀਕੇ ਇੱਧਰ 18 ਦੀ ਕੱਢਤੀ। ਇਹ ਆਪਣੇ ਇਧਰੋਂ ਪਤਾ ਹੀ ਲੱਗੇ। ਇਸ ਤਰੀਕੇ ਹੁਣ ਆਪਾਂ ਫਿਟਿੰਗ ਦੀ ਨਿਸ਼ਾਨੀ ਵੀ ਇਸ ਤਰ੍ਹਾਂ ਲਗਾ ਸਕਦੇ ਹਾਂ। ਆਪਾਂ ਥੋੜ੍ਹੀ ਬਾਹਰ ਨੂੰ ਕੱਢੀ ਸੀਗੀ, ਫਿਰ ਅੰਦਰ ਨੂੰ। ਇੰਨੀ ਸੀਣ ਆਪਣੀ ਸਿੱਧੀ। ਹਲੋ ਜੀ, ਆਪਣੀ ਹੈਗੀ ਫਿਟਿੰਗ ਦੀ ਨਿਸ਼ਾਨੀ। ਇਸ ਤਰ੍ਹਾਂ ਤੁਸੀਂ ਫਿਟਿੰਗ ਦੀ ਨਿਸ਼ਾਨੀ ਵੀ ਲਗਾ ਸਕਦੇ ਹੋ, ਪਹਿਲਾਂ ਵੀ ਲਗਾ ਸਕਦੇ ਹੋ। ਸੀਨ ਲਾਣ ਕੇ ਆਪਾਂ ਫਿਟਿੰਗ ਦੀ ਨਿਸ਼ਾਨੀ ਨੂੰ ਚੈੱਕ ਕਰਨਾ ਹੁੰਦਾ ਵੀ ਆਪਣਾ ਸਹੀ ਇਹ। ਹੁਣ ਆਪਾਂ ਬੈਕ ਪੱਲੇ ਦੀ ਕਟਾਈ ਕਰਾਂਗੇ ਨੈਕ ਦੀ। ਨੈਕ ਡੀਪ ਕਿੰਨਾ ਰੱਖਣਾ ਤੁਸੀਂ ਦੱਸੋ? 4 ਜ਼ਿਆਦਾ ਘੱਟ ਨਹੀਂ, 5 ਕਰ ਦਿੰਦੇ ਆ, 5 ਨਾਰਮਲ ਹੁੰਦਾ। ਇਸ ਤਰੀਕੇ ਤੁਸੀਂ ਖਾਨਾ ਤਿਆਰ ਕਰ ਲੈਣਾ ਪਹਿਲਾਂ। ਇੱਥੋਂ ਅੱਧੇ ਇੰਚ ਦੀ ਸ਼ੇਪ ਦੇਣੀ ਹੁੰਦੀ ਆਪਾਂ।
ਇਸ ਤਰ੍ਹਾਂ ਕਟਾਈ ਕਰ ਦੇਣੀ ਹੈ। ਇਹ ਆਪਣੀ ਪਿੱਛੇ ਵਾਲੇ ਨੈਕ ਦੀ ਕਟਾਈ ਹੋ ਗਈ। ਇਸ ਤਰੀਕੇ ਨਾਲ ਲੋਣ ਟੈਚ ਕਰਨ ਦਾ ਬਹੁਤ ਆਸਾਨ ਤਰੀਕਾ ਤੇ ਈਜੀ ਹੈ। ਦੇਖੋ, ਬਿਲਕੁਲ ਵੀ ਕੱਪੜਾ ਲੈਣ ਕੇ ਕੁਛ ਵੀ ਖਿਸਕ ਨਹੀਂ ਰਿਹਾ। ਡਰਾਫ ਕਰਨਾ, ਤੀਰੇ ਦੀ ਕਟਾਈ ਵਗੈਰਾ ਕਰਨੀ, ਨਿਸ਼ਾਨੀ ਲਗਾਉਣ ਨੂੰ ਬਹੁਤ ਆਸਾਨ ਤਰੀਕਾ। ਇਸ ਤਰ੍ਹਾਂ ਤੁਸੀਂ ਵੀ ਲਾਉਣ ਵਾਲਾ ਸੂਟ ਫੈਂਸੀ ਹੋਵੇ ਤੁਹਾਡਾ ਤੇ ਲਾਉਣ ਇਸ ਤਰੀਕੇ ਅਟੈਚ ਕਰੋ, ਪਲੇਟ ਪਲੂਜ ਨਿਸ਼ਾਨੀ ਲਾਓ। ਸਕੇਲ ਨਾਲ ਆਪਾਂ ਤੀਰਾ ਡਰਾਫ ਵੀ ਕਰ ਸਕਦੇ ਹਾਂ, ਕਾਟਾ ਵਗੈਰਾ ਪਾ ਸਕਦੇ ਹਾਂ। ਕਈ ਤਰੀਕਿਆਂ ਵਿੱਚ ਆਪਾਂ ਇਸ ਨੂੰ ਇਸਤੇਮਾਲ ਕਰ ਸਕਦੇ ਹਾਂ ਜੀ। ਵੀਡੀਓ ਵੇਖ ਕੇ ਖੁਦ ਟਰਾਈ ਕਰੋ, ਸ਼ੇਅਰ ਕਰੋ। ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਦੱਸੋ।